ਫਗਵਾੜਾ ਦੇ ਸਤਨਾਮਪੁਰਾ ਵਿਖੇ ਇੱਕ ਪੈਟਰੋਲ ਪੰਪ ਤੇ ਆਟੋ ਚਾਲਕ ਨੇ ਡੀਜ਼ਲ ਤੇਲ ਪਵਾਉਣ ਤੋਂ ਬਾਅਦ ਡੀਜ਼ਲ ਵਿੱਚ ਮਿਲਾਵਟ ਦਾ ਆਰੋਪ ਲਗਾਇਆ ਹੈ। ਆਟੋ ਚਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਅਸੀਂ ਵੀਰਵਾਰ ਸ਼ਾਮ ਨੂੰ ਆਪਣੇ ਆਟੋ ਦੇ ਵਿੱਚ ਡੀਜ਼ਲ ਪਵਾਇਆ ਸੀ। ਥੋੜੀ ਦੂਰ ਜਾ ਕੇ ਸਾਡੇ ਆਟੋ ਬੰਦ ਹੋ ਗਿਆ। ਸਾਨੂੰ ਸਵੇਰੇ ਮਾਲਕ ਨੇ ਮਿਲਣ ਨੂੰ ਕਿਹਾ ਸੀ ਪਰ ਨਹੀਂ ਮਿਲਿਆ। ਤੇਲ ਵਿੱਚ ਮਿਲਾਵਟ ਸਾਫ਼ ਦਿਖ ਰਹੀ ਹੈ, ਮੌਕੇ ਤੇ ਤੇਲ ਵੀ ਦਿਖਾਇਆ ਗਿਆ। ਜਦੋਂ ਮਾਲਕ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਮਿਲਾਵਟ ਪਿੱਛੋਂ ਆ ਰਹੀ ਹੈ, ਅਸੀਂ ਹੁਣ ਡੀਜ਼ਲ ਦੇਣਾ ਬੰਦ ਕਰ ਦਿੱਤਾ ਹੈ। ਕੰਪਨੀ ਦੇ ਏਜੰਟ ਆ ਕੇ ਚੈੱਕ ਕਰਨਗੇ ਮਿਲਾਵਟ ਕਿਉਂ ਆਈ ਹੈ, ਉਸ ਤੋਂ ਬਾਅਦ ਗ੍ਰਾਹਕਾਂ ਨੂੰ ਡੀਜ਼ਲ ਦਿੱਤਾ ਜਾਵੇਗਾ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੇ ਨਾਲ ਰਜਿੰਦਰ ਕਰਵਲ ਦੀ ਰਿਪੋਰਟ।
ਹਾਂ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕੀ ਮਾਮਲਾ ਹੋਇਆ ਪੈਟਰੋਲ ਪੰਪ ਤੇ?
ਇੱਥੋਂ ਸਰ ਅਸੀਂ ਸ਼ਾਮੀ ਸਾਢੇ ਸੱਤ ਵਜੇ ਤੇਲ ਪਵਾਇਆ ਸੀਗਾ ਤੇ ਤੇਲ ਪਵਾ ਕੇ ਅਸੀਂ ਅੱਧਾ ਕਿਲੋਮੀਟਰ ਹੀ ਚੱਲੇ ਹਾਂ ਅੱਗੇ, ਤੇ ਉਸ ਤੋਂ ਬਾਅਦ ਗੱਡੀ ਬੰਦ ਹੋ ਗਈ ਬਿਲਕੁਲ ਚੱਲਣੀ।
ਹੂੰ ਹੂੰ
ਤੇ ਸ਼ਾਮ ਦੇ ਅਸੀਂ ਚਲੋ ਰੱਸੀਆਂ ਮਾਰਦੇ ਰਹੇ, ਸਟਾਰਟ ਕਰਦੇ ਰਹੇ, ਸਟਾਰਟ ਨਹੀਂ ਹੋਈ। ਅਸੀਂ ਕਿਹਾ ਚਲੋ ਦੇਖ ਲੈਂਦੇ, ਬਟ ਜਦ ਬਾਅਦ ਵਿੱਚ ਦੇਖਿਆ ਸਾਡੇ ਚਾਰ ਬੰਦੇ ਹੋਰ ਆਏ ਪਿੱਛੋਂ, ਉਹਨਾਂ ਦੀਆਂ ਵੀ ਗੱਡੀਆਂ ਕਿਲੋਮੀਟਰ ਚੱਲ ਕੇ ਬੰਦ ਹੋ ਰਹੀਆਂ ਸੀਗੀਆਂ।
ਹੂੰ
ਫਿਰ ਅਸੀਂ ਪੰਪ 'ਤੇ ਆਏ ਹਾਂ, ਪੰਪ 'ਤੇ ਆਏ ਹਾਂ ਅਤੇ ਉਹ ਕਹਿੰਦੇ ਜੀ ਤੁਸੀਂ ਹੁਣ ਜਾਓ, ਸਵੇਰ ਨੂੰ ਤੁਹਾਡੇ ਨਾਲ ਗੱਲ ਕਰਦੇ ਹਾਂ।
ਹੂੰ
ਹੁਣ ਅਸੀਂ ਸਵੇਰ ਦੇ ਆ ਕੇ ਅੱਠ ਵਜੇ ਦੇ ਖੜ੍ਹੇ ਹਾਂ, ਦਸ ਵੱਜ ਗਏ ਤਕਰੀਬਨ, ਅਤੇ ਉਹ ਕਹਿ ਰਹੇ ਆ ਜੀ ਤੁਸੀਂ ਗੱਡੀਆਂ ਜਾਂ ਚਲਾਓ। ਗੱਡੀਆਂ ਸਰ ਜੀ ਕਿੱਦਾਂ ਚਲਾਈਏ? ਸਰ ਚੱਲੂਗੀ ਤਾਂ ਚਲਾਵਾਂਗੇ ਸਰ ਜੀ, ਗੱਡੀ ਤਾਂ ਸਟਾਰਟ ਹੀ ਨਹੀਂ ਹੋ ਰਹੀ ਹੈਗੀ।
ਹੂੰ
ਅਤੇ ਹੁਣ ਅਸੀਂ ਫੋਨ ਕਰਦੇ ਹਾਂ ਵੀ ਉਹ ਫੋਨ ਵੀ ਨਹੀਂ ਚੱਕਦੇ ਪਏ।
ਕਿੰਨੀਆਂ ਗੱਡੀਆਂ 'ਚ ਤੇਲ ਪਵਾਇਆ ਤੁਸੀਂ?
ਚਾਰ ਗੱਡੀਆਂ 'ਚ।
ਚਾਰ ਗੱਡੀਆਂ
ਚਾਰ ਗੱਡੀਆਂ ਤੇਲ ਪਵਾਇਆ।
ਹਾਂਜੀ, ਅਸੀਂ ਦੋ ਦੋ ਸੌ ਰੁਪਏ ਦਾ ਤੇਲ ਪਵਾਇਆ ਸੀ ਜੀ, ਉਹ ਸਾਰਾ ਹੀ ਉਹਨੇ ਰੱਸੀਆਂ ਮਾਰੇ, ਜਿੱਦਾਂ ਸਟਾਰਟ ਕੀਤੀ ਉਹ ਸਾਰੇ ਘੁੰਮ ਗਿਆ।
ਕਿੰਨੇ ਅਮਾਉਂਟ ਸੀਗੀ ਇਹ?
ਹੁਣ ਵਿੱਚ ਉਹਨਾਂ ਦੇ ਤੇਲ ਦੀ ਬਾਈਟ ਵੀ ਦੇਖ ਲਓ ਤੁਸੀਂ, ਤੇਲ ਵਿੱਚ ਕੋਈ ਰੱਦੀ ਹੋਇਆ ਪਿਆ ਉਹਨਾਂ ਦਾ।
ਤੇ
ਉਹ ਸਾਰੀ ਗੱਡੀ ਕ੍ਰਸ਼ ਕਰ ਦਿੱਤੀ ਪਈ ਹੈ, ਖਰਾਬ ਹੋ ਗਈ ਹੈ।
ਤੇ ਫਿਰ ਮਾਲਕ ਨਾਲ ਤੁਸੀਂ ਮਿਲੇ ਆ?
ਮਾਲਕ ਨੂੰ ਸਰ ਜੀ ਅਸੀਂ ਫੇਸ ਟੂ ਫੇਸ ਸ਼ਾਮੀ ਮਿਲੇ ਸੀ, ਉਹ ਬੰਦ ਲੋਕ ਲਾ ਕੇ ਚਲੇ ਗਏ, ਕਹਿੰਦੇ ਸਵੇਰ ਨੂੰ ਆਇਓ ਤੁਸੀਂ। ਹੁਣ ਸਵੇਰ ਦੇ ਫੋਨ ਕਰਦੇ ਹਾਂ ਤੇ ਆਉਂਦੇ ਨਹੀਂ।
ਅੱਛਾ, ਸਵੇਰ ਦੇ ਵੀ ਨਹੀਂ ਆਉਂਦੇ। ਕੀ ਮੰਗ ਰੱਖਦੇ ਆ?
ਹਾਂ, ਅਸੀਂ ਸਰ ਜੀ ਇਹ ਚਾਹੁੰਦੇ ਹਾਂ ਵੀ ਸਾਡੀਆਂ ਗੱਡੀਆਂ ਜਿਹੜੀਆਂ, ਸਾਡਾ ਕੰਮ ਰੋਜ਼ਗਾਰ ਉਹਨੂੰ ਸਹੀ ਕੀਤਾ ਜਾਵੇ ਜੀ।
ਠੀਕ ਕੀਤੀਆਂ ਜਾਣ।
ਹੂੰ
ਅਸੀਂ ਸਾਡੀ ਕੋਈ ਪਰਸਨਲ ਇਹਨਾਂ ਨਾਲ ਕੋਈ ਹੈ ਨਹੀਂ ਗੀ, ਕੋਈ ਲਾਗ ਡਾਟ ਨਹੀਂ, ਸਾਡਾ ਜਿਹੜਾ ਕੰਮ ਆ ਉਹਨੂੰ ਚਲਾਇਆ ਜਾਵੇ ਬਸ।
ਹੁਣ ਗੱਡੀਆਂ ਤੁਹਾਡੀਆਂ ਖਰਾਬ ਆ?
ਹਾਂਜੀ ਸਰ ਜੀ।
ਮਕੈਨਿਕ ਨੂੰ ਦਿਖਾਈਆਂ?
ਹਾਂਜੀ
ਮਕੈਨਿਕ ਕੋ ਸਰ ਜੀ ਇਹਨਾਂ ਨਾਲ ਗੱਲਬਾਤ ਕਰਕੇ ਚੱਲੇ ਆ ਜੀ।
ਅੱਛਾ, ਹੁਣ ਮਕੈਨਿਕ ਕੋਲ ਚੱਲੇ ਆ।
ਹਾਂਜੀ ਹਾਂਜੀ ਸਰ,
ਹਾਂਜੀ,
ਜਿਹੜਾ ਤੇਲ ਨਿਕਲਿਆ ਤੁਸੀਂ ਕੱਢ ਕੇ ਦਿਖਾਇਆ ਮਾਲਕ ਨੂੰ, ਉਹ ਕਿੱਥੇ ਆ?
ਉਹ ਇੱਥੇ ਹੀ ਹੈ ਸਰ ਜੀ ਪਿਆ ਜੀ, ਹੁਣੇ ਤੁਸੀਂ ਦੇਖ ਸਕਦੇ
ਤੇਲ ਗੰਦਾ ਵਾ, ਕੀ ਹੈਗਾ ਉਹ?
ਗੰਦਾ ਜੀ, ਆ ਜਾਓ
ਤੁਸੀਂ ਆਪ। ਹਾਂਜੀ, ਗੰਦਾ ਜੀ, ਤੁਸੀਂ ਦਿਖਾ ਸਕਦੇ ਜੀ ਤੁਹਾਨੂੰ।
ਇਹਦੀ ਸ਼ਿਕਾਇਤ ਤੁਸੀਂ ਕਰੋਗੇ?
ਹਾਂਜੀ ਸਰ ਜੀ, ਹਾਂਜੀ, S D M
ਕਿੱਥੇ ਕਰੋਗੇ?
S D M ਦਾ।
ਸਰ ਦੇ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ? ਵਿਕਾਸ। ਇਹ ਸਰ, ਜਿਹੜਾ ਤੁਹਾਡੇ ਅੱਜ ਪੰਪ ਦੇ ਅਹ, ਬਾਹਰ ਆਪਣੇ ਖੜੇ ਬੰਦੇ ਖੜੇ ਆ ਜੋ ਕਹਿੰਦੇ ਤੇਲ ਦੇ ਵਿੱਚ ਪਾਣੀ ਪਿਆ ਵਾ ਜੀ, ਪ੍ਰੋਬਲਮ ਆਈ ਹੈ, ਇਹ ਕੀ ਕਾਰਨ ਹੈ ਜੀ?
ਇਹ ਸਾਨੂੰ ਇਹਦਾ ਬਾਰੇ ਕੋਈ ਆਈਡੀਆ ਨਹੀਂ ਜੀ, ਕੰਪਨੀ ਵਾਲੇ ਆਏ ਆ, ਹੁਣ ਪਤਾ ਲੱਗੂਗਾ ਕੀ ਪ੍ਰੋਬਲਮ ਆ।
ਨਹੀਂ, ਪਾਣੀ ਜਿਹੜੇ ਗੱਲ ਕਰਦੇ ਜਦੋਂ, ਅਹ, ਉਹ ਕਹਿ ਰਹੇ ਕਿ ਇਹਨਾਂ ਜਦੋਂ ਤੇਲ ਪਾਇਆ ਵਾ, ਤੇਲ ਦੇ ਵਿੱਚ ਪਾਣੀ ਸੀਗਾ ਜੀ, ਸਾਡੀ ਗੱਡੀਆਂ ਦੀ ਪ੍ਰੋਬਲਮ ਹੋ ਗਈ ਆ।
ਦੇਖੋ ਜੀ, ਸਾਨੂੰ ਇਹਦੇ ਬਾਰੇ ਆਈਡੀਆ ਨਹੀਂ, ਪ੍ਰੋਬਲਮ ਹੈਗੀ ਆ, ਸੇਲ ਬੰਦ ਆ।
ਹਾਂ।
ਹੁਣ ਕੰਪਨੀ ਵਾਲੇ ਆਏ ਹੈਗੇ ਆ, ਉਹ ਦੇਖ ਕੇ ਦੱਸੂਗੇ ਵੀ ਕਿੱਦਾਂ ਕੀ ਕਰਨਾ।
ਕੀ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇਹ ਅ, ਪਿੱਛੋਂ ਕੰਪਨੀ ਵੱਲੋਂ ਪਾਣੀ ਦੀ ਪ੍ਰੋ- ਅ, ਤੇਲ 'ਚ ਪ੍ਰੋਬਲਮ ਆਈ ਹੈ ਕਿ ਜਾਂ ਆਪਣੇ ਤੇ ਪੰਪ ਤੇ ਪ੍ਰੋਬਲਮ ਕ੍ਰੀਏਟ ਹੋਈ ਹੈ?
ਇਹ ਸਾਨੂੰ ਸਮਝ ਨਹੀਂ ਆਇਆ ਹਾਲੇ ਤੱਕ ਜੀ, ਪਤਾ ਨਹੀਂ ਲੱਗਾ।
ਤੇ ਜਿਹੜੇ ਹੁਣ ਉਹ ਬਾਹਰ ਗੱਡੀ ਵਾਲੇ ਕਹਿ ਰਹੇ, ਭਾਈ ਸਾਹਿਬ ਕਹਿ ਰਹੇ ਕਿ ਹਾਂ ਵੀ ਜੋ ਸਾਡਾ ਖਰਚਾ ਹੋਇਆ ਵਾ ਗੱਡੀ ਦਾ, ਜੋ ਵੀ ਰਿਪੇਅਰ ਵਗੈਰਾ ਹੋਈ ਆ, ਸਾਨੂੰ ਖਰਚਾ ਦਿੱਤਾ ਜਾਵੇ, ਕਿ ਤੁਸੀਂ ਉਹ ਦੇਣ ਦੇ ਹੈਗੇ ਆ ਕੁਛ?
ਹੂੰ। ਭਾਜੀ ਦੱਸੋ, ਆਪਾਂ ਇੰਨਾ ਨੁਕਸਾਨ ਸਾਡਾ ਤਾਂ ਪਹਿਲਾਂ ਹੀ ਸਾਰਾ ਮਿੱਟੀ ਹੋ ਗਿਆ ਜਿਹੜਾ ਤੇਲ ਵਿੱਚ ਪਿਆ ਆ।
ਹੂੰ ਹੂੰ
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਵੀ ਜਾਇਜ਼ ਜਿਹੀ ਗੱਲ ਕਰ ਲਓ, ਉਹ ਹੁਣ ਆਪਣੀ ਜਿੱਦ 'ਤੇ ਅੜੇ, ਹੁਣ ਦੱਸੋ ਕੀ ਕਰੀਏ।
ਤੇ ਸਰ, ਜਦੋਂ ਤੇਲ ਤੁਹਾਡੇ ਕੋਲ ਆਉਂਦਾ ਕਿ ਤੁਸੀਂ ਉਦੋਂ ਤੇਲ ਚੈੱਕ ਨਹੀਂ ਕਰਦੇ?
ਸਾਰਾ ਕੁਛ ਚੈੱਕ ਕਰੀ, ਚੈੱਕ ਚੈੱਕ ਕਰੀ।
ਤੇ ਸਰ ਇਹ ਪ੍ਰੋਬਲਮ ਕਿੱਥੋਂ ਆਈ?
ਦੇਖੋ ਜੀ, ਪ੍ਰੋਬਲਮ ਤਾਂ ਹੁਣ ਆ ਗਈ ਆ, ਚੈੱਕ ਅਸੀਂ ਕਰਕੇ ਕੀਤਾ, ਪਰ ਫਿਰ ਵੀ ਪ੍ਰੋਬਲਮ ਆ ਗਈ।
ਹੂੰ।
ਹੁਣ ਦੇਖੋ, ਹੁਣ ਅੱਗੇ ਤੋਂ ਕੋਈ ਦੇਖਾਂਗੇ ਵੀ ਕੀ ਕਰਨਾ।
ਤੇ ਸਰ, ਜਿਹੜੀ ਇਹ ਮੰਨ ਲਓ ਗਲਤੀ ਜਿਹੜੀ ਹੋ ਗਈ, ਚਾਹੇ ਪਿੱਛੋਂ ਪੰਪ ਤੋਂ ਤੇਲ ਆਇਆ ਉੱਥੋਂ ਗਲਤੀ ਹੋ ਗਈ ਜਾਂ ਆਪਣੇ ਕੋਲ ਗਲਤੀ ਹੋਈ, ਗਲਤੀ ਤਾਂ ਹੋਈ ਆ ਜੀ।
ਹੂੰ ਹੂੰ ਹੂੰ
ਜਿਹੜੇ ਲੋਕਾਂ ਨੇ ਸਰ ਤੁਹਾਡੇ ਕੋਲ ਤੇਲ ਪਵਾ ਕੇ ਗਏ ਆ ਜੀ, ਉਹਨਾਂ ਦਾ ਜੋ ਵੀ ਉਹਨਾਂ ਦਾ ਬਣਦਾ ਜੀ ਸਰ, ਉਹ ਜਿਹੜਾ ਉਹਦਾ ਖਰਚਾ ਬੱਚਾ ਕੌਣ ਦੇਣਦਾਰ ਆ ਜੀ?
ਹੂੰ ਹੂੰ ਹੂੰ
ਚਲੋ ਹਾਂ, ਠੀਕ ਆ। ਉਹ ਆ ਰਹੇ, ਸਾਰੇ ਹੀ ਆ ਰਹੇ ਯਾਰ।
ਤੇ ਸਰ, ਉਹਦਾ ਫਿਰ ਖਰਚਾ ਜਿਹੜਾ ਅ, ਲੋਕਾਂ ਦਾ ਜਿਹੜਾ ਹੋ ਰਿਹਾ ਵਾ, ਪ੍ਰੋਬਲਮ ਗੱਡੀਆਂ ਨੂੰ ਆ ਰਹੀ ਆ ਉਹਦਾ?
ਹੁਣ ਪਹਿਲਾਂ ਇਹ ਪ੍ਰੋਬਲਮ ਜਿਹੜੀ ਹੱਲ ਕਰਾਂਗੇ ਨਾ ਜੀ, ਹੁਣ ਪ੍ਰੋਬਲਮ ਹੱਲ ਕਰਕੇ ਫਿਰ ਜੋ ਦੇਖਦੇ ਹੈਗੇ ਵੀ ਕੀ ਹੋ ਸਕਦਾ।
ਹਾਂਜੀ।
ਸਰ, ਇਹ ਪੰਪ ਦਾ ਨਾਮ ਕੀ ਆ?
ਪੰਪ ਦਾ ਨਾਮ ਇੰਡੀਅਨ ਆਇਲ ਦਾ ਪੰਪ ਆ ਜੀ,
ਨਹੀਂ ਨਹੀਂ, ਫਰਮ ਫਰਮ ਕਿਸ ਨਾਮ 'ਤੇ ਹੈ?
ਨਹੀਂ, ਇੰਡੀਅਨ ਆਇਲ ਤੇ ਹੈਗਾ, ਫਰਮ ਦਾ ਕੀ ਕਿਸ ਨਾਂ ਤੇ ਹੈ?
ਇੰਡੀਅਨ ਆਇਲ ਦਾ ਪੰਪ ਆ ਜੀ।
ਅਤੇ ਤੁਹਾਨੂੰ ਇਹ ਕਿੰਨਾ ਚਿਰ ਹੋ ਗਿਆ ਪੰਪ ਚੱਲਦੇ ਨੂੰ?
ਬਸ ਇੰਨਾ ਹੀ ਹੈ ਜੀ, ਹੋਰ ਨਹੀਂ ਕੋਈ ਗੱਲ।